ਗ੍ਰੰਥੀ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਦੋਸ਼ੀ ਸਾਹਿਬ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਨੇ ਵਾਰਦਾਤ ਦੇ ਵਿੱਚ ਇਸਤੇਮਾਲ ਕੀਤਾ ਦਾਤਰ ਬਰਾਮਦ ਕੀਤਾ ਹੈ। ਜਾਣਕਾਰੀ ਮੁਤਾਬਕ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਗੱਲ ਦੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਗ੍ਰੰਥੀ ਸਿੰਘ ਦਾ ਕਤਲ ਕਿਉਂ ਕੀਤਾ ਗਿਆ। ਸ਼ੁਰੂਆਤੀ ਤਫਤੀਸ਼ ਦੇ ਵਿੱਚ ਨਜਾਇਜ਼ ਸਬੰਧਾਂ ਦਾ ਮਾਮਲਾ ਵੀ ਸਾਹਮਣੇ ਆ ਰਿਹਾ। ਪੁਲਿਸ ਮੁਤਾਬਕ ਉਹ ਅਜੇ ਪੁਸ਼ਟੀ ਨਹੀਂ ਕਰ ਸਕਦੇ ਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਦੀ ਤਫਤੀਸ਼ ਜਾਰੀ ਹੈ ਕਿ ਨਜਾਇਜ਼ ਸਬੰਧਾਂ ਕਰਕੇ ਗ੍ਰੰਥੀ ਸਿੰਘ ਦਾ ਕਤਲ ਕੀਤਾ ਗਿਆ ਜਾਂ ਫਿਰ ਕੋਈ ਹੋਰ ਵਜ੍ਹਾ ਹੈ। ਇੱਥੇ ਦੱਸ ਦਈਏ ਕਿ ਪਿਛਲੇ ਦਿਨੀ ਗੁਰੂ ਘਰ ਤੋਂ ਸੇਵਾ ਨਿਭਾ ਕੇ ਵਾਪਸ ਆਂਦੇ ਗ੍ਰੰਥੀ ਸਿੰਘ ਰਮਨਦੀਪ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਮ੍ਰਿਤਕ ਗ੍ਰੰਥੀ ਸਿੰਘ, ਜਿਸ ਦਾ ਕਿ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਕਰੀਬ 3 ਮਹੀਨੇ ਦਾ ਉਸ ਦਾ ਬੱਚਾ ਵੀ ਸੀ। ਪਿਓ ਦੇ ਨਾਲ ਸਾਈਕਲ ਤੇ ਘਰ ਆਂਦੇ ਕਾਤਲ ਸਾਹਿਬ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਕੱਲ ਪੁਲਿਸ ਪਾਰਟੀ ਇੰਸਪੈਕਟਰ ਸਾਹਿਬ, ਮੁੱਖ ਅਫਸਰ ਥਾਣਾ ਸਰਦਾਰ ਗਗਨਦੀਪ ਸਿੰਘ ਤੇ ਇੰਚਾਰਜ ਚੌਂਕੀ ਰਈਆ ਸਰਦਾਰ ਹਰਦੀਪ ਸਿੰਘ ਚੌਂਕੀ ਰਈਆ ਦੇ ਲਾਗੇ ਮੌਜੂਦ ਸੀ ਕਿ ਉਹਨਾਂ ਨੂੰ ਦਿਲਬਾਗ ਸਿੰਘ ਨਾਮ ਦੇ ਵਿਅਕਤੀ ਨੇ ਆ ਕੇ ਆਪਣਾ ਬਿਆਨ ਤਹਿਰੀਰ ਕਰਾਇਆ। ਉਹਨਾਂ ਨੇ ਆਪਣੇ ਬਿਆਨ 'ਚ ਦੱਸਿਆ ਕਿ ਉਹਨਾਂ ਦਾ ਲੜਕਾ ਰਮਨਦੀਪ, ਜਿਹੜਾ ਕਿ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ 'ਚ ਬਤੌਰ ਪਾਠੀ ਸਿੰਘ ਡਿਊਟੀ ਕਰਦੇ ਆ, ਉਹਨਾਂ ਦਾ ਬੇਟਾ, ਤੇ ਉਹ ਰਾਤ ਨੂੰ ਡਿਊਟੀ ਤੋਂ ਬਾਅਦ ਆ ਰਹੇ ਸੀ ਤੇ ਜਦੋਂ ਕਿ ਉਹ ਚੌਂਕੀ ਰਈਆ ਤੋਂ ਥੋੜੀ ਅੱਗੇ ਜਾਂਦੇ ਆ, ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ, ਮੱਧ ਪਿੰਡ ਨੂੰ, ਤੇ ਰਸਤੇ ਵਿੱਚ ਉਹਨਾਂ ਨੂੰ ਇੱਕ ਵਿਅਕਤੀ ਸਾਹਿਬ ਸਿੰਘ ਜਿਹੜਾ ਹੈ, ਉਹਨਾਂ ਦੇ ਪਿੰਡ ਦਾ ਹੀ ਆ, ਉਹਨੇ ਇੱਕਦਮ ਆ ਕੇ ਜ਼ਬਰਦਸਤੀ ਰੋਕ ਲਿਆ ਤੇ ਰੋਕ ਕੇ ਤੇ ਆਪਣੇ ਜਿਹੜੇ ਦਸਤੀ ਦਾਤਰ ਦੇ ਵਾਰ ਸੀਗੇ, ਉਹ ਉਹਨਾਂ ਦੇ ਬੇਟੇ ਰਮਨਦੀਪ ਦੇ ਸਿਰ 'ਚ ਤੇ ਬਾਹਾਂ ਤੇ ਸਰੀਰ ਦੇ ਉੱਤੇ ਵੱਖ-ਵੱਖ ਜਗ੍ਹਾ ਤੇ ਉਹਨੇ ਕੀਤੇ ਤੇ ਉਹਨਾਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਦੇ ਪਿਤਾ ਨੇ, ਲੇਕਿਨ ਬਜ਼ੁਰਗ ਹੋਣ ਕਰਕੇ ਉਹ ਉਹਦੀ ਮੁਜ਼ਾਹਮਤ ਨਹੀਂ ਕਰ ਸਕੇ। ਉਹਨਾਂ ਨੇ ਜਦੋਂ ਸਾਨੂੰ ਇਹ ਇਤਲਾਹ ਦਿੱਤੀ ਤੇ ਇਸ ਇਤਲਾਹ ਦੇ ਉੱਤੇ ਤੁਰੰਤ ਪੁਲਿਸ ਨੇ ਫੌਰੀ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕੀਤਾ ਔਰ ਮੁਕੱਦਮਾ ਦਰਜ ਕਰਕੇ ਤੁਰੰਤ ਉਹਨਾਂ ਦੀ ਜਿਹੜੀ ਹੈ ਬਾਡੀ ਨੂੰ ਉੱਥੇ ਜਾ ਕੇ ਜੋ ਕਾਰਵਾਈ ਬਣਦੀ ਸੀ ਉਹ ਕਰਕੇ ਤੇ ਅਸੀਂ ਆਪਣੇ ਸੀਕ੍ਰੀਟ ਸੋਰਸਸ ਦੇ ਰਾਹੀਂ ਔਰ ਟੈਕਨੀਕਲ ਇਨਪੁਟਸ ਦੇ ਰਾਹੀਂ ਵਿਦਇਨ 6 ਆਵਰਸ ਜਿਹੜਾ ਇਸ ਮੁਕੱਦਮੇ ਦਾ ਦੋਸ਼ੀ ਸੀ ਸਾਹਿਬ ਸਿੰਘ, ਉਹਨੂੰ ਪਿੰਡ ਦਨਿਆਲ ਤੋਂ ਅਰੈਸਟ ਕਰ ਲਿਆ।
ਠੀਕ ਹੈ ਸਰ, ਕੀ ਕਾਰਨ ਰਿਹਾ ਹੈਗਾ ਇਸ ਦੇ ਵਿੱਚ ਜਿਹੜਾ ਕਤਲ ਦਾ ਜਿਹੜਾ ਐਕਚੁਅਲ ਵਜ੍ਹਾ ਕੀ ਹੈਗੀ?
ਇਹਦੇ ਵਿੱਚ ਦੇਖੋ ਜੀ, ਜੋ ਹੁਣ ਤੱਕ ਫਿਲਹਾਲ ਸਾਹਮਣੇ ਆ ਰਿਹਾ, ਉਹ ਅਲੈਜ ਕਰਦੇ ਆ ਵੀ ਕੁਝ ਇਲਿਸਿਟ ਰਿਲੇਸ਼ਨਸ ਆ ਰਹੇ ਆ, ਬਟ ਉਹ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਆ, because it is very early to say. ਕੱਲ ਮੁਕੱਦਮਾ ਦਰਜ ਹੋਇਆ, ਬਾਕੀ ਸਾਰੀ ਅਸੀਂ ਪੁੱਛਤਾਛ ਜਿਹੜੀ ਉਹ ਤਫਤੀਸ਼ ਦੌਰਾਨ ਕਰ ਰਹੇ ਹਾਂ।
ਇਹਦੇ ਦਰਮਿਆਨ ਦਾ ਕਿੱਥੇ ਤਾਂ ਜਿਹੜੇ ਇਹਦੇ ਵਿੱਚ ਰਿਲੇਸ਼ਨ ਦਾ ਜਿਹੜਾ ਮਾਮਲਾ ਉਹਨੇ ਕਿੱਥੋਂ ਜੁੜਿਆ ਹੋਇਆ?
ਦੇਖੋ, ਉਹ ਅਜੇ ਸਾਰਾ ਡੂੰਘਾਈ ਨਾਲ ਤਫਤੀਸ਼ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਉਹ ਜਦੋਂ ਸੁਪਰਫੀਸ਼ੀਅਲ ਸਾਹਮਣੇ ਆਉਂਦੀਆਂ, ਉਹਨੂੰ ਡੂੰਘਾਈ 'ਚ ਤਫਤੀਸ਼ ਕਰਨ ਦਾ ਜਿਹੜਾ ਜ਼ਰੂਰੀ ਹੁੰਦਾ, ਕਿਉਂਕਿ ਕਤਲ ਦਾ ਮੁਕੱਦਮਾ ਹੈ, ਇਹਦੇ ਵਿੱਚ ਵਜ੍ਹਾ ਰੰਜਿਸ਼ ਜਿਹੜੀ ਉਹ ਸਾਰੀ ਜਾਣਨੀ ਬਹੁਤ ਜ਼ਰੂਰੀ ਹੈ।
ਪਹਿਲਾਂ ਵੀ ਇਹਨਾਂ ਦਾ ਕੋਈ ਨਾ ਕੋਈ ਸਮਝੌਤਾ ਹੋਇਆ ਸੀਗਾ ਕੁਝ ਗੱਲ?
ਸੁਣਨ ਚ ਆਇਆ ਕਿ ਪਹਿਲੇ ਪੰਚਾਇਤ ਤੌਰ ਤੇ ਕੁਝ ਇਹਨਾਂ ਦਾ ਕੁਝ ਸਾਲ ਡੇਢ ਸਾਲ ਪਹਿਲੇ ਕੁਝ ਸਮਝੌਤਾ ਹੋਇਆ ਸੀਗਾ।
ਕਿੰਨੇ ਲੋਕ ਇਸ ਮਾਮਲੇ 'ਚ ਨਾਮਜ਼ਦ ਕੀਤੇ ਗਏ?
ਅਜੇ ਸਾਹਿਬ ਸਿੰਘ ਹੀ ਨਾਮਜ਼ਦ ਹੈਗਾ, ਉਹਦੀ ਗ੍ਰਿਫਤਾਰੀ ਹੋ ਗਈ ਹੈ। ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕਰਾ ਕੇ ਉਹਦਾ ਰਿਮਾਂਡ ਹਾਸਿਲ ਕੀਤਾ। ਦੌਰਾਨੇ ਰਿਮਾਂਡ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਚੀਜ਼ ਸਾਹਮਣੇ ਆਏਗੀ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਵਾਰਦਾਤ 'ਚ ਸਰ ਕਿਹੜੀ ਕਿਹੜੀ ਚੀਜ਼ ਰਿਕਵਰ ਹੋਈ ਆ ਜਿਹੜੀ ਵਰਤੀ ਗਈ ਹੈ?
ਦੇਖੋ, ਉਹਦੇ ਬਲੱਡ ਸਟੇਨਡ ਕੱਪੜੇ ਰਿਕਵਰ ਹੋਏ ਆ ਔਰ ਜਿਹੜਾ ਦਾਤਰ ਜਿਹੜਾ ਉਹਨੇ ਯੂਜ਼ ਕੀਤਾ ਸੀ ਬਲੱਡ ਸਟੇਨਡ, ਉਹ ਵੀ ਰਿਕਵਰ ਕਰ ਲਿਆ ਸੀ।
ਕਿੰਨੇ ਦਿਨ ਦਾ ਰਿਮਾਂਡ?
ਰਿਮਾਂਡ ਇੱਕ ਦਿਨ ਦਾ ਮਿਲਿਆ ਜੀ। ਉਹਦੇ ਬਾਅਦ ਅਸੀਂ ਫਰਦਰ ਰਿਮਾਂਡ ਹੋਰ ਸੀਕ ਕਰਾਂਗੇ ਜੇ ਸਾਨੂੰ ਜ਼ਰੂਰਤ ਹੋਏਗੀ।
ਕਿੰਨੇ ਕੁ ਸਰ ਬੋਡੀ ਤੇ ਵਾਰ ਹੈਗੇ ਜਿਹੜੇ ਦੇਖਣ ਨੂੰ ਮਿਲੇ?
ਦੇਖੋ, ਇਹ ਨਾ ਪੋਸਟਮਾਰਟਮ ਦੇ ਵਿੱਚ ਜਿਹੜੇ ਕੋਈ ਵਿਜ਼ੀਬਲ ਵਾਰ ਆ, ਉਹ ਤੇ ਸਿਰ ਦੇ ਉੱਤੇ, ਗਰਦਨ ਤੇ, ਹੱਥਾਂ ਤੇ ਕਾਫੀ ਹੈਗੇ, ਮਤਲਬ ਬੜੀ ਬਰੂਟਲੀ ਮਾਰਿਆ ਗਿਆ ਇਹਨੂੰ।
ਅਪਰੋਕਸੀਮੇਟਲੀ ਕਿੰਨੇ ਕੁ?
ਅਪਰੋਕਸੀਮੇਟ ਦੇਖੋ, ਜੇ ਗਿਣਤੀ ਕਹੀਏ ਤੇ ਅਸੀਂ ਆਫਟਰ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੇ ਹਾਂ, ਬਟ ਦੇਖਣ ਤੇ ਮਤਲਬ 10, 15, 20 ਇਨਸਾਈਜ਼ਡ ਵੂੰਡ ਜਿਹੜੇ ਉਹ ਕਲੀਅਰ ਦਿਖ ਰਹੇ।
ਸਰ, ਕੋਈ ਪੁੱਛਗਿੱਛ ਦੇ ਸਾਹਮਣੇ ਆਇਆ ਕਿ ਇੰਨਾ ਬਰੂਟਲੀ ਮਤਲਬ ਵਾਰ ਕਰਕੇ ਮਾਰਨਾ ਉਹਨੂੰ, ਔਰ ਕੀ ਵਜ੍ਹਾ ਰਹੀ ਹੋਊਗੀ ਉਹਦੇ ਵਿੱਚ?
ਮੈਂ ਉਹੀ ਤੁਹਾਨੂੰ ਰਿਕੁਐਸਟ ਕੀਤੀ ਹੈ ਜੀ, ਕੁਝ ਇਲਿਸਿਟ ਰਿਲੇਸ਼ਨ ਦੀ ਗੱਲ ਸਾਹਮਣੇ ਆ ਰਹੀ ਹੈ, ਬਟ ਉਹਨੂੰ ਅਜੇ ਤਾਂ ਅਸੀਂ ਸਪਸ਼ਟ ਨਹੀਂ ਕਰਦੇ because it is very early to say. ਥੋੜਾ ਸਮਾਂ ਹੋਇਆ ਪੁੱਛਗਿੱਛ ਨੂੰ, ਰਿਮਾਂਡ ਤੇ ਮੁਲਜ਼ਮ ਹੈਗਾ। ਦੌਰਾਨੇ ਤਫਤੀਸ਼, ਦੌਰਾਨੇ ਪੁੱਛਗਿੱਛ ਜੋ ਵੀ ਫੈਕਟ ਸਾਹਮਣੇ ਆਣਗੇ ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਕਰਾਂਗੇ।